Samana city police ਵੱਲੋਂ ਇੱਕ ਕਥਿਤ ਆਰੋਪੀ ਦੀ ਮੈਡੀਕਲ ਜਾਂਚ ਸਮਾਣਾ ਸਰਕਾਰੀ ਹਸਪਤਾਲ 'ਚ ਕਰਾਈ ਜਾ ਰਹੀ ਹੈ। ਜਿਹੜਾ ਕਥਿਤ ਆਰੋਪੀ ਹੈ, ਉਸ ਤੋਂ ਕੁਝ ਬਰਾਮਦਗੀ ਹੋਈ ਹੈ ਔਰ ਨਿਆਇਕ ਹਿਰਾਸਤ 'ਚ ਅਦਾਲਤ ਵੱਲੋਂ ਇਹਨੂੰ 14 ਦਿਨ ਦੀ ਨਿਆਇਕ ਹਿਰਾਸਤ 'ਚ ਇਹਨੂੰ ਭੇਜਿਆ ਜਾ ਰਿਹਾ ਹੈ। ਔਰ ਕਥਿਤ ਆਰੋਪੀ ਨਾਲ ਗੱਲਬਾਤ ਕਰਦੇ, ਕੀ ਵਾਰਦਾਤ ਕੀਤੀ?
ਪ੍ਰਿੰਸੀਪਲ ਸਿੰਘ, ਅਜੀਮਗੜ੍ਹ ਜੀ।
ਹੈਂ?
ਅਜੀਮਗੜ੍ਹ, ਹਾਂ, ਸੈਲਰ 'ਚ ਜੀ ਪੱਤੀਆਂ ਚੁੱਕੀਆਂ ਪੱਤੀਆਂ ਚੁੱਕੀਆਂ ਜੀ ਲੋਹੇ ਦੀਆਂ।
ਹੈਂ? ਹੋਰ ਸਮਾਨ ਕੁਛ ਨਹੀਂ ਚੱਕਿਆ?
ਨਾ ਜੀ।
ਪੁਲਿਸ ਅਧਿਕਾਰੀ ਭਗਵੰਤ ਸਿੰਘ ਵੀ ਹੈ, ਭਗਵੰਤ ਸਿੰਘ ਜੀ ਨਾਲ ਗੱਲਬਾਤ ਕਰ।
ਇਹਦਾ ਨਾਂ ਹੈ ਜੀ ਪ੍ਰਿੰਸੀਪਲ ਸਿੰਘ, ਪੁੱਤਰ ਸੁਖਚੈਨ ਸਿੰਘ, ਵਾਸੀ ਪਿੰਡ ਅਜੀਮਗੜ੍ਹ, ਹਰਿਆਣਾ। ਇਹ ਨਹੀਂ ਜੀ, ਇੱਕ ਬੰਦ ਪਿਆ ਸੀ ਸੈਲਰ 2-3 ਸਾਲ ਤੋਂ।
ਕਿੱਥੇ?
ਆ ਪਟਿਆਲਾ ਰੋਡ ਤੇ। ਉੱਥੇ ਚੋਰੀ ਕਰਦੇ ਜਿਹੜੇ ਪੁਰਾਣੀਆਂ ਮਸ਼ੀਨਾਂ ਸੀ, ਉੱਥੋਂ ਮਤਲਬ ਵੀ ਨਟ ਬੋਲਟ ਖੋਲ ਕੇ ਤੇ ਜੋ ਵੀ ਇਹਦਾ ਸੀ ਹੋਰ ਪਾਰਟਸ ਨੂੰ ਖੋਲ ਕੇ ਚੋਰੀ ਕਰਦੇ ਸੀ।
ਅੱਜ ਹੀ ਫੜਿਆ?
ਨਹੀਂ, ਇਹਦਾ ਫੜਿਆ ਸੀ ਇਹਨੂੰ 12 ਤਰੀਕ ਨੂੰ, ਇੱਕ ਦਿਨ ਦਾ ਰਿਮਾਂਡ ਮਿਲਿਆ ਸੀ। ਅੱਜ ਰਿਮਾਂਡ ਦੀ ਮੰਗ ਕੀਤੀ, ਅੱਜ ਜੱਜ ਸਾਹਿਬ ਨੇ ਮਤਲਬ ਵੀ ਅੱਜ ਜੇਲ੍ਹ ਭੇਜਤਾ ਜੀ।
ਜੇਲ੍ਹ ਭੇਜਤਾ? ਕੋਈ ਬਰਾਮਦਗੀ ਹੋਈ ਹੈ ਰਿਮਾਂਡ ਦੇ ਦੌਰਾਨ?
ਹਾਂ, ਬਰਾਮਦਗੀ ਹੋਈ ਜੀ।
ਕੀ ਕੁਛ ਹੋਇਆ?
ਇਹ ਤੇ ਇੱਕ ਲੋਹੇ ਦਾ ਪਾਰਟਸ ਹੈੱਡ ਬਰਾਮਦ ਹੋਇਆ ਜੀ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.